3500 ਤੇਲ ਹੋ ਗਿਆ। ਉਹ ਮੁੰਡੇ ਨੇ ਡੂਈ ਕੱਢੀ ਨਹੀਂ ਹੈਗੀ ਬਾਹਰੋਂ, ਉਹ ਵਿੱਚ ਰੱਖੀ ਹੋਈ ਸੀ, ਜਾਣ ਕੇ ਰੱਖੀ ਹੋਈ ਸੀ ਵੀ ਚੱਲ ਕੋਈ ਗੱਲ ਨਹੀਂ, ਪਹਿਲਾਂ ਪੇਟੀਐਮ ਕਰਵਾ ਲੈਣੇ ਹੈਗੇ। ਉਹ ਕਹਿੰਦਾ ਨਾਲ ਮਾਰੇ ਵੀ ਸ਼ੀਸ਼ੇ ਦੇ ਉੱਪਰ ਪਾਣੀ ਮਾਰ ਦੇ ਮਾੜਾ ਜਿਹਾ। ਉਹਨੇ ਸ਼ੀਸ਼ੇ ਤੇ ਪਾਣੀ ਮਾਰਨ ਲੱਗਿਆ ਤੇ ਉਹ ਨਾਲ ਦਾ ਮੁੰਡਾ ਮਸ਼ੀਨ ਚੱਕਣ ਲੱਗਿਆ, ਉਹਨਾਂ ਨੇ 1 ਲੱਖ ਮਾਰੀ ਸੈਲਫ, ਜਿਹਦੀ ਭੱਜ ਗਈ। ਇਹਦੇ ਬਾਰੇ ਸਰ ਅਸੀਂ ਤੇਲ ਪਾ ਰਹੇ ਸੀਗੇ ਜੀ ਤੇ ਅਸੀਂ ਉਹਨਾਂ ਨੂੰ ਕਿਹਾ ਤੇ ਵੀ ਸਰ ਕੈਸ਼ ਦੇ ਦਿਓ ਜਾਂ ਪੇਟੀਐਮ, ਉਹ ਕਹਿੰਦੇ ਪੇਟੀਐਮ ਕਰਾਂਗੇ। ਐਂ ਹੁੰਦਾ ਵੀ ਚਲੋ ਪੇਟੀਐਮ ਕਰਨਗੇ ਜੀ। ਸਕੈਨਰ ਲੈ ਲਿਆ, ਕਹਿੰਦੇ ਗੱਡੀ ਫੁੱਲ ਕਰ ਦਿਓ ਤੇ ਗੱਡੀ ਫੁੱਲ ਕੀਤੀ, ਉਹਦੇ ਵਿੱਚ ਘੱਟੋ ਘੱਟ 3500 ਰੁਪਏ ਤੇਲ ਪੈ ਗਿਆ ਜੀ ਪਿਆ ਹੋਇਆ। ਉਹਨਾਂ ਦੇ ਨਾਲ ਇੱਕ ਮੈਡਮ ਸੀ, ਲੇਡੀ ਸੀਗੀ, ਉਹ ਸੀਟ 'ਤੇ ਬੈਠੇ ਤੇ ਨਾਲ ਦੇ ਮੁੰਡੇ ਨੂੰ ਕਹਿੰਦੇ ਵੀ ਪਾਣੀ ਦੀ ਬੋਤਲ ਚਾਹੀਦੀ ਵੀ ਯਾਰ ਭਰ ਕੇ ਲਿਆ ਦੇ। ਉਹ ਪਾਣੀ ਲੈਣ ਵਾਸਤੇ ਆ ਕੇ ਬਾਹਰ ਆਪਣੇ ਵਾਟਰ ਕੂਲਰ ਤੋਂ ਹੀ ਤੇ ਉਦੋਂ ਬਾਅਦ 3500 ਤੇਲ ਹੋ ਗਿਆ। ਉਹ ਮੁੰਡੇ ਨੇ ਡੂਈ ਕੱਢੀ ਨਹੀਂ ਹੈਗੀ ਬਾਹਰੋਂ, ਉਹ ਵਿੱਚ ਰੱਖੀ ਹੋਈ ਸੀ, ਜਾਣ ਕੇ ਰੱਖੀ ਹੋਈ ਸੀ ਵੀ ਚੱਲ ਕੋਈ ਗੱਲ ਨਹੀਂ, ਪਹਿਲਾਂ ਪੇਟੀਐਮ ਕਰਵਾ ਲੈਣੇ ਹੈਗੇ। ਉਸ ਤੋਂ ਬਾਅਦ ਉਹ ਕਹਿੰਦਾ ਨਾਲ ਮਾਰੇ ਵੀ ਸ਼ੀਸ਼ੇ ਦੇ ਉੱਪਰ ਪਾਣੀ ਮਾਰ ਦੇ ਮਾੜਾ ਜਿਹਾ। ਉਹਨੇ ਸ਼ੀਸ਼ੇ ਤੇ ਪਾਣੀ ਮਾਰਨ ਲੱਗਿਆ ਤੇ ਉਹ ਨਾਲ ਦਾ ਮੁੰਡਾ ਮਸ਼ੀਨ ਚੱਕਣ ਲੱਗਿਆ, ਉਹਨਾਂ ਨੇ 1 ਲੱਖ ਮਾਰੀ ਸੈਲਫ, ਜਿਹਦੀ ਭੱਜ ਗਈ। ਯਾਨੀ ਵਧੀਆ ਪਰਸਨੈਲਿਟੀ ਦੇ ਬੰਦੇ ਸੀਗੇ ਜੀ। ਗਣਪਤੀ ਹੈ ਜੀ ਆਪਣੇ ਮੈਸ ਗੇਟ ਜੀ।
ਮੈਸ ਗੇਟ ਰੋਡ ਦੇ ਉੱਪਰ ਵੀ ਜਾਣੇ।
ਨਾਭੇ, ਹਾਂਜੀ। ਰੋਡ ਦੇ ਉੱਪਰ ਹੀ, ਮੇਨ ਰੋਡ ਤੇ ਆ ਜੀ।
ਗੱਡੀ ਦਾ ਨੰਬਰ ਸਾਰਾ ਕੁਝ ਹੈਗਾ ਜੀ?
ਹਾਂਜੀ ਸਰ, ਗੱਡੀ ਦਾ ਨੰਬਰ ਹੈਗਾ ਜੀ। 3500 ਤੇਲ ਹੋ ਗਿਆ। ਉਹ ਮੁੰਡੇ ਨੇ ਡੂਈ ਕੱਢੀ ਨਹੀਂ ਹੈਗੀ ਬਾਹਰੋਂ, ਉਹ ਵਿੱਚ ਰੱਖੀ ਹੋਈ ਸੀ, ਜਾਣ ਕੇ ਰੱਖੀ ਹੋਈ ਸੀ ਵੀ ਚੱਲ ਕੋਈ ਗੱਲ ਨਹੀਂ, ਪਹਿਲਾਂ ਪੇਟੀਐਮ ਕਰਵਾ ਲੈਣੇ ਹੈਗੇ। ਉਹ ਕਹਿੰਦਾ ਨਾਲ ਮਾਰੇ ਵੀ ਸ਼ੀਸ਼ੇ ਦੇ ਉੱਪਰ ਪਾਣੀ ਮਾਰ ਦੇ ਮਾੜਾ ਜਿਹਾ। ਉਹਨੇ ਸ਼ੀਸ਼ੇ ਤੇ ਪਾਣੀ ਮਾਰਨ ਲੱਗਿਆ ਤੇ ਉਹ ਨਾਲ ਦਾ ਮੁੰਡਾ ਮਸ਼ੀਨ ਚੱਕਣ ਲੱਗਿਆ, ਉਹਨਾਂ ਨੇ 1 ਲੱਖ ਮਾਰੀ ਸੈਲਫ, ਜਿਹਦੀ ਭੱਜ ਗਈ। ਇਹਦੇ ਬਾਰੇ ਸਰ ਅਸੀਂ ਤੇਲ ਪਾ ਰਹੇ ਸੀਗੇ ਜੀ ਤੇ ਅਸੀਂ ਉਹਨਾਂ ਨੂੰ ਕਿਹਾ ਤੇ ਵੀ ਸਰ ਕੈਸ਼ ਦੇ ਦਿਓ ਜਾਂ ਪੇਟੀਐਮ, ਉਹ ਕਹਿੰਦੇ ਪੇਟੀਐਮ ਕਰਾਂਗੇ। ਐਂ ਹੁੰਦਾ ਵੀ ਚਲੋ ਪੇਟੀਐਮ ਕਰਨਗੇ ਜੀ। ਸਕੈਨਰ ਲੈ ਲਿਆ, ਕਹਿੰਦੇ ਗੱਡੀ ਫੁੱਲ ਕਰ ਦਿਓ ਤੇ ਗੱਡੀ ਫੁੱਲ ਕੀਤੀ, ਉਹਦੇ ਵਿੱਚ ਘੱਟੋ ਘੱਟ 3500 ਰੁਪਏ ਤੇਲ ਪੈ ਗਿਆ ਜੀ ਪਿਆ ਹੋਇਆ। ਉਹਨਾਂ ਦੇ ਨਾਲ ਇੱਕ ਮੈਡਮ ਸੀ, ਲੇਡੀ ਸੀਗੀ, ਉਹ ਸੀਟ 'ਤੇ ਬੈਠੇ ਤੇ ਨਾਲ ਦੇ ਮੁੰਡੇ ਨੂੰ ਕਹਿੰਦੇ ਵੀ ਪਾਣੀ ਦੀ ਬੋਤਲ ਚਾਹੀਦੀ ਵੀ ਯਾਰ ਭਰ ਕੇ ਲਿਆ ਦੇ। ਉਹ ਪਾਣੀ ਲੈਣ ਵਾਸਤੇ ਆ ਕੇ ਬਾਹਰ ਆਪਣੇ ਵਾਟਰ ਕੂਲਰ ਤੋਂ ਹੀ ਤੇ ਉਦੋਂ ਬਾਅਦ 3500 ਤੇਲ ਹੋ ਗਿਆ। ਉਹ ਮੁੰਡੇ ਨੇ ਡੂਈ ਕੱਢੀ ਨਹੀਂ ਹੈਗੀ ਬਾਹਰੋਂ, ਉਹ ਵਿੱਚ ਰੱਖੀ ਹੋਈ ਸੀ, ਜਾਣ ਕੇ ਰੱਖੀ ਹੋਈ ਸੀ ਵੀ ਚੱਲ ਕੋਈ ਗੱਲ ਨਹੀਂ, ਪਹਿਲਾਂ ਪੇਟੀਐਮ ਕਰਵਾ ਲੈਣੇ ਹੈਗੇ। ਉਸ ਤੋਂ ਬਾਅਦ ਉਹ ਕਹਿੰਦਾ ਨਾਲ ਮਾਰੇ ਵੀ ਸ਼ੀਸ਼ੇ ਦੇ ਉੱਪਰ ਪਾਣੀ ਮਾਰ ਦੇ ਮਾੜਾ ਜਿਹਾ। ਉਹਨੇ ਸ਼ੀਸ਼ੇ ਤੇ ਪਾਣੀ ਮਾਰਨ ਲੱਗਿਆ ਤੇ ਉਹ ਨਾਲ ਦਾ ਮੁੰਡਾ ਮਸ਼ੀਨ ਚੱਕਣ ਲੱਗਿਆ, ਉਹਨਾਂ ਨੇ 1 ਲੱਖ ਮਾਰੀ ਸੈਲਫ, ਜਿਹਦੀ ਭੱਜ ਗਈ। ਯਾਨੀ ਵਧੀਆ ਪਰਸਨੈਲਿਟੀ ਦੇ ਬੰਦੇ ਸੀਗੇ ਜੀ। ਗਣਪਤੀ ਹੈ ਜੀ ਆਪਣੇ ਮੈਸ ਗੇਟ ਜੀ।
ਮੈਸ ਗੇਟ ਰੋਡ ਦੇ ਉੱਪਰ ਵੀ ਜਾਣੇ।
ਨਾਭੇ, ਹਾਂਜੀ। ਰੋਡ ਦੇ ਉੱਪਰ ਹੀ, ਮੇਨ ਰੋਡ ਤੇ ਆ ਜੀ।
ਗੱਡੀ ਦਾ ਨੰਬਰ ਸਾਰਾ ਕੁਝ ਹੈਗਾ ਜੀ?
ਹਾਂਜੀ ਸਰ, ਗੱਡੀ ਦਾ ਨੰਬਰ ਹੈਗਾ ਜੀ। 3500 ਤੇਲ ਹੋ ਗਿਆ। ਉਹ ਮੁੰਡੇ ਨੇ ਡੂਈ ਕੱਢੀ ਨਹੀਂ ਹੈਗੀ ਬਾਹਰੋਂ, ਉਹ ਵਿੱਚ ਰੱਖੀ ਹੋਈ ਸੀ, ਜਾਣ ਕੇ ਰੱਖੀ ਹੋਈ ਸੀ ਵੀ ਚੱਲ ਕੋਈ ਗੱਲ ਨਹੀਂ, ਪਹਿਲਾਂ ਪੇਟੀਐਮ ਕਰਵਾ ਲੈਣੇ ਹੈਗੇ। ਉਹ ਕਹਿੰਦਾ ਨਾਲ ਮਾਰੇ ਵੀ ਸ਼ੀਸ਼ੇ ਦੇ ਉੱਪਰ ਪਾਣੀ ਮਾਰ ਦੇ ਮਾੜਾ ਜਿਹਾ। ਉਹਨੇ ਸ਼ੀਸ਼ੇ ਤੇ ਪਾਣੀ ਮਾਰਨ ਲੱਗਿਆ ਤੇ ਉਹ ਨਾਲ ਦਾ ਮੁੰਡਾ ਮਸ਼ੀਨ ਚੱਕਣ ਲੱਗਿਆ, ਉਹਨਾਂ ਨੇ 1 ਲੱਖ ਮਾਰੀ ਸੈਲਫ, ਜਿਹਦੀ ਭੱਜ ਗਈ।
ਇਹਦੇ ਬਾਰੇ ਸਰ ਅਸੀਂ ਤੇਲ ਪਾ ਰਹੇ ਸੀਗੇ ਜੀ ਤੇ ਅਸੀਂ ਉਹਨਾਂ ਨੂੰ ਕਿਹਾ ਤੇ ਵੀ ਸਰ ਕੈਸ਼ ਦੇ ਦਿਓ ਜਾਂ ਪੇਟੀਐਮ, ਉਹ ਕਹਿੰਦੇ ਪੇਟੀਐਮ ਕਰਾਂਗੇ। ਐਂ ਹੁੰਦਾ ਵੀ ਚਲੋ ਪੇਟੀਐਮ ਕਰਨਗੇ ਜੀ। ਸਕੈਨਰ ਲੈ ਲਿਆ, ਕਹਿੰਦੇ ਗੱਡੀ ਫੁੱਲ ਕਰ ਦਿਓ ਤੇ ਗੱਡੀ ਫੁੱਲ ਕੀਤੀ, ਉਹਦੇ ਵਿੱਚ ਘੱਟੋ ਘੱਟ 3500 ਰੁਪਏ ਤੇਲ ਪੈ ਗਿਆ ਜੀ ਪਿਆ ਹੋਇਆ। ਉਹਨਾਂ ਦੇ ਨਾਲ ਇੱਕ ਮੈਡਮ ਸੀ, ਲੇਡੀ ਸੀਗੀ, ਉਹ ਸੀਟ ਤੇ ਬੈਠੇ ਤੇ ਨਾਲ ਦੇ ਮੁੰਡੇ ਨੂੰ ਕਹਿੰਦੇ ਵੀ ਪਾਣੀ ਦੀ ਬੋਤਲ ਚਾਹੀਦੀ ਵੀ ਯਾਰ ਭਰ ਕੇ ਲਿਆ ਦੇ। ਉਹ ਪਾਣੀ ਲੈਣ ਵਾਸਤੇ ਆ ਕੇ ਬਾਅਦ ਆਪਣੇ ਵਾਟਰ ਕੂਲਰ ਤੋਂ ਹੀ ਤੇ ਉਦੋਂ ਬਾਅਦ 3500 ਤੇਲ ਹੋ ਗਿਆ। ਉਹ ਮੁੰਡੇ ਨੇ ਕੱਢੀ ਨਹੀਂ ਹੈਗੀ ਬਾਹਰੋਂ, ਉਹ ਵਿੱਚ ਰੱਖੀ ਹੋਈ ਸੀ, ਜਾਣ ਕੇ ਰੱਖੀ ਹੋਈ ਸੀ ਵੀ ਚੱਲ ਕੋਈ ਗੱਲ ਨਹੀਂ, ਪਹਿਲਾਂ ਪੇਟੀਐਮ ਕਰਵਾ ਲੈਂਦੇ ਹੈਗੇ। ਉਸ ਤੋਂ ਬਾਅਦ ਉਹ ਕਹਿੰਦਾ ਨਾਲ ਮਾਰੇ ਵੀ ਸ਼ੀਸ਼ੇ ਦੇ ਉੱਪਰ ਪਾਣੀ ਮਾਰ ਦੇ ਮਾੜਾ ਜਿਹਾ। ਉਹਨੇ ਸ਼ੀਸ਼ੇ ਤੇ ਪਾਣੀ ਮਾਰਨ ਲੱਗਿਆ ਤੇ ਉਹ ਨਾਲ ਦਾ ਮੁੰਡਾ ਮਸ਼ੀਨ ਚੱਕਣ ਲੱਗਿਆ, ਉਹਨਾਂ ਨੇ 1 ਲੱਖ ਮਾਰੀ ਸੈਲਫ, ਜਿਹੜੀ ਭੱਜ ਗਈ। ਯਾਨੀ ਵਧੀਆ ਪਰਸਨੈਲਿਟੀ ਦੇ ਬੰਦੇ ਸੀਗੇ ਜੀ।
ਤੁਸੀਂ
ਗਣਪਤੀ ਹੈ ਜੀ ਆਪਣੇ ਮੈਸ ਗੇਟ ਜੀ।
ਮੈਸ ਗੇਟ ਰੋਡ ਦੇ ਉੱਪਰ ਵੀ ਜਾਣੇ।
ਨਾਭੇ, ਹਾਂਜੀ। ਰੋਡ ਦੇ ਉੱਪਰ ਹੀ, ਮੇਨ ਰੋਡ ਤੇ ਆ ਜੀ।
ਗੱਡੀ ਦਾ ਨੰਬਰ ਸਾਰਾ ਕੁਝ ਹੈਗਾ ਜੀ?
ਹਾਂਜੀ ਸਰ, ਗੱਡੀ ਦਾ ਨੰਬਰ ਹੈਗਾ ਜੀ।